प्यारे दोस्तों कल नु ਤੁਹਾਡੀ ਧੀ ਦੀ ਬਾਹ ਨੂੰ ਕੋ ਹੱਥ ਪਾ ਕੇ ਖਿੱਚ ਕੇ ਲੈ ਜੇ ਫਿਰ ਡਰਦੇ ਰਹੋਗੇ ਫਿਰ ਇਹੀ ਸੋਚੀ ਜਾਉਂਗੇ ਕਿ ਜੇਲ੍ਹ ਨਹੀਂ ਜਾਣਾ ਇੱਜ਼ਤ ਲੁੱਟੀ ਦੀ ਤਾਂ ਲੁੱਟੀ ਜਾਵੇ ਪਾਹਣੇ ਇੱਥੇ ਸਟੇਜ ਤੇ ਬੀਬੀ ਬੋਲ ਕੇ ਗਈ ਜਿਹਦਾ ਹਸਬੈਂਡ ਪੁਲਿਸ ਨੇ ਚੱਕ ਕੇ ਜੋ ਗੱਲਾਂ ਆ ਰਹੀਆਂ ਨੇ ਜੋ ਦੱਸਿਆ ਕਿ ਬਿਜਲੀ ਦਾ ਕਰੰਟ ਲਾ ਲਾ ਕੇ ਮਾਰ ਦਿੱਤਾ ਗਿਆ ਤੇ ਜਦੋਂ ਕਿਸੇ ਨਸ਼ਾ ਤਸਕਰ ਦਾ ਸੁਨੇਹਾ ਪੁਲਿਸ ਨੂੰ ਦਿੰਦੇ ਨੇ ਤੇ ਫਿਰ ਅਗਲੇ ਦਿਨ ਜੋ ਘਟਨਾ ਵਾਪਰਦੀ ਹੈ ਉਹ ਆ ਵਾਪਰਦੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ ਭਾਈ ਬਖਤੌਰ ਦੇ ਵਿੱਚ ਵਾਪਰੀ ਹੈ ਇਹ ਅੱਜ ਦੀ ਇਸ ਜ਼ਬਰ ਬਰੋਦੀ ਰੈਲੀ ਦੇ ਵਿੱਚ ਸ਼ਾਮਲ ਹੋਣ ਤੇ ਆਪ ਸਭ ਦਾ ਜੀ ਆਇਆਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਇਸ ਰੈਲੀ ਨੂੰ ਜਿਹੜੀ ਦੇ ਵਿੱਚ ਆਪਾਂ ਅੱਜ ਸਾਰੇ ਪਹੁੰਚੇ ਆ ਬੈਠੇ ਆ ਕੁਝ ਦਿਨ ਪਹਿਲਾਂ ਅਮ ਤੋਜਮਾਨ ਜੀ ਲੱਖਾ ਸਿਧਾਨਾ ਉਹਨਾਂ ਦੇ ਸਾਥੀ ਮੇਰੇ ਕੋਲ ਗਏ ਸੀ ਪਿੰਡ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਇਹ ਬਹੁਤ ਚੰਗਾ ਕਦਮ ਹੈ ਅਗਰ ਜ਼ਬਰ ਦੇ ਵਿਰੁੱਧ ਕੋਈ ਰੈਲੀ ਹੁੰਦੀ ਹੈ ਤਾਂ ਕਿਉਂਕਿ ਜ਼ਬਰ ਇਕਤੇ ਨਹੀਂ ਹੋ ਰਿਹਾ ਜ਼ਬਰ ਲਗਾਤਾਰ جاری ਹੈ ਜ਼ਬਰ ਦੇ ਕਈ ਰੂਪ ਨੇ ਕਦੇ ਕਿਸੇ ਰੂਪ ਚ ਜ਼ਬਰ ਹੁੰਦਾ ਹੈ ਕਦੇ ਕਿਸੇ ਰੂਪ ਦੇ ਵਿੱਚ ਜ਼ਬਰ ਹੁੰਦਾ ਹੈ ਤੇ ਇਹ ਜ਼ਬਰ ਪੰਜਾਬ ਦੇ ਅੰਦਰ ਰੁਕਣਾ ਚਾਹੀਦਾ ਹੈ ਮੈਂ ਤਾਂ ਕਹੂੰਗਾ ਪੂਰੇ ਦੇਸ਼ ਦੇ ਅੰਦਰ ਇਹ ਰੁਕਣਾ ਚਾਹੀਦਾ ਕਿਤੇ ਸਾਡੇ ਨੌਜਵਾਨ ਨੂੰ ਆਪਾਂ ਹੁਣੇ ਇੱਥੇ ਸਟੇਜ ਤੇ ਬੀਬੀ ਬੋਲ ਕੇ ਗਈ ਜਿਹਦਾ ਹਸਬੈਂਡ ਪੁਲਿਸ ਨੇ ਚੱਕ ਕੇ ਜੋ ਗੱਲਾਂ ਆ ਰਹੀਆਂ ਨੇ ਜੋ ਦੱਸਿਆ ਕਿ ਬਿਜਲੀ ਦਾ ਕਰੰਟ ਲਾ ਲਾ ਕੇ ਮਾਰ ਦਿੱਤਾ ਗਿਆ ਕੱਲਾ ਜ਼ਬਰ ਇਹਨੂੰ ਨਹੀਂ ਕਿਹਾ ਜਾ ਸਕਦਾ ਜ਼ਬਰ ਥਾਂ ਥਾਂ ਤੇ ਕਦਮ ਕਦਮ ਤੇ ਹੋ ਰਿਹਾ ਮੈਂ ਬੇਨਤੀ ਕਰਾਂ ਆ ਦੋ ਤਿੰਨ ਦਿਨ ਪਹਿਲਾਂ ਇੱਕ ਮਾਂ ਮੇਰੇ ਕੋਲੇ ਗਈ ਨੌਜਵਾਨ ਆਕਾਸ਼ਦੀਪ ਹੈ ਜੀ ਨੇ ਸਰਹੱਦ ਦੇ ਉੱਤੇ ਸ਼ਹਾਦਤ ਦਿੱਤੀ ਹੈ ਫਰੀਦਕੋਟ ਜ਼ਿਲ੍ਹੇ ਦੇ ਬਿਲਕੁਲ ਨਾਲ ਪਿੰਡ ਹੈ ਚਹਿਲ ਪਿੰਡ ਦਾ ਬੱਚਾ ਹੈ ਔਰ ਉਸ ਦਿਨ ਜਿਸ ਦਿਨ ਉਸਦਾ ਉਸਦੀ ਚਿਖਾ ਜਲ ਰਹੀ ਸੀ ਉਸ ਦਿਨ ਸਰਕਾਰਾਂ ਦੀ ਬਿਸ਼ਰਮੀ ਦਾ ਤੁਸੀਂ ਅੰਦਾਜ਼ਾ ਲਾ ਲਿਓ ਉਸ ਦਿਨ ਉਧਰ ਸੇਵਾ ਜਲ ਰਿਹਾ ਹੈ ਤੇ ਉਧਰ ਜਸ਼ਨ ਜੀਤ ਮਨਾਇਆ ਜਾ ਰਿਹਾ ਫਰੀਦਕੋਟ ਦੇ ਅੰਦਰ ਉਸ ਦਿਨ ਵੀ ਉਹਦਾ ਵਿਰੋਧ ਕੀਤਾ ਸੀ ਕਿ ਯਾਰ ਇਹ ਕੀ ਕਰਨ ਲੱਗੇ ਹੋ ਜਿਨ੍ਹਾਂ ਨੇ ਤੁਹਾਨੂੰ ਜਿੱਤ ਦਿਵਾਉਣ ਦਾ ਹਿੰਮਤ ਕੀਤੀ ਆ ਆਪਦੀ ਜਾਨ ਮਾਰੀ ਆ ਉਹਦੀ ਤਾਂ ਚਿਖਾ ਚੱਲ ਰਹੀ ਹੈ ਤੇ ਤੁਸੀਂ ਇਹ ਜਸ਼ਨ ਮਨਾ ਰਹੇ ਹੋ ਇਹ ਬਹੁਤ ਮਾੜੀ ਗੱਲ ਹੈ ਇਹਨੂੰ ਬੰਦ ਕਰੋ ਇਹਨੂੰ ਅਸੀਂ ਇੱਥੇ ਜਿਹੜੇ ਵੀ ਤੁਹਾਡੇ ਭਗਵੰਤ ਮਾਨ ਦੇ ਵਾਈਫ ਬੀਬਾ ਜੀ ਜਾ ਰਹੇ ਸੀਗੇ ਉਸ ਦਿਨ ਉਸ ਜਸ਼ਨਜੀਤ ਦੇ ਵਿੱਚ ਵਿਰੋਧ ਕਰਨਾ ਪਿਆ ਆ ਹੁਣ ਨੋਟ ਕਰਨ ਵਾਲੀ ਗੱਲ ਮੈਂ ਇੱਕ ਹੋਰ ਦੱਸ ਦਿਆਂ ਜ਼ਬਰ ਕਿੰਨੀ ਤਰ੍ਹਾਂ ਦਾ ਹੈ ਇਸੇ ਹੀ ਸਰਕਾਰ ਦੇ ਆਪਰੇਸ਼ਨ ਦੇ ਦੌਰਾਨ ਫਰੋਹੀਪੁਰ ਡਿਸਟ੍ਰਿਕਟ ਦੇ ਵਿੱਚ ਖਾਈ ਪਿੰਡ ਦੇ ਵਿੱਚ ਡਰੋਨ ਦਾ ਹਮਲਾ ਹੁੰਦਾ ਹੈ ਕਿਹਦਾ ਡਰੋਨ ਹੈ ਕੋਈ ਪਤਾ ਨਹੀਂ ਲੇਕਿਨ ਹਮਲਾ ਹੋ ਗਿਆ ਇੱਕ ਜਾਨ ਚਲੀ ਗਈ ਸਾਡੀ ਸਰਕਾਰ ਦੀ ਧਿਆਨ ਦੇਖਿਓ ਕਿੰਨਾ ਹੈ ਉਸ ਬੰਦੇ ਨੂੰ ਉਸ ਉਸ ਸ਼ਹੀਦ ਦੇ ਪਰਿਵਾਰ ਨੂੰ ਸਾਡੀ ਸਰਕਾਰ 5 ਲੱਖ ਦੀ ਆਰਥਿਕ ਮਦਦ ਦਿੰਦੀ ਹੈ ਤੇ ਦੂਸਰੇ ਪਾਸੇ ਮਾੜੀ ਸ਼ਰਾਬ ਨਾਲ ਮਰਨ ਵਾਲਿਆਂ ਨੂੰ ਸਾਡਾ ਮੁੱਖ ਮੰਤਰੀ 10-10 ਲੱਖ ਦੀ ਅਨਾਉਂਸਮੈਂਟ ਕਰ ਰਿਹਾ ਹੈ ਇਹ ਇਨਸਾਫ ਹੈ ਉਹ ਸ਼ਹੀਦ ਦੀ ਮਾਂ ਕਿਉਂ ਗਈ ਮੇਰੇ ਕੋਲੇ ਉਹ ਕਹਿੰਦੀ ਮੇਰੇ ਪੁੱਤ ਨੂੰ ਘੱਟੋ-ਘੱਟ ਮੈਂ ਹੋਰ ਕੁਝ ਨਹੀਂ ਮੰਗਦੀ ਸ਼ਹੀਦ ਦਾ ਦਰਜਾ ਦਿਵਾ ਦਿਓ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਹਜੇ ਤੱਕ ਸਰਕਾਰ ਨੇ ਔਰ ਉਸੇ ਵਕਤ ਮੇਰੀ ਇਹਨਾਂ ਦਾ ਸੈਸ਼ਨ ਚੱਲ ਰਿਹਾ ਸੀਗਾ ਉਸ ਦਿਨ ਮਾਨ ਸਾਹਿਬ ਮੈਂ ਉਹਨਾਂ ਨੂੰ ਟੈਲੀਫੋਨ ਕੀਤਾ ਸਾਡੇ ਵਾਲੇ ਐਮਐਲਏ ਨੂੰ ਕਿ ਭਾਈ ਇਹ ਦੱਸ ਇਹ ਬੀਬੀ ਮੇਰੇ ਕੋਲੇ ਆਈ ਬੈਠੀ ਆ ਇਹਨਾਂ ਦਾ ਕੀ ਕਰਦੇ ਹਾਂ ਕਹਿੰਦਾ ਮਾਨ ਸਾਹਿਬ ਨਾਲ ਮੈਂ ਹੁਣੇ ਗੱਲ ਕਰਦਾ ਤੇ ਹੈਰਾਨ ਹੋਏ ਹੋਗੇ ਇੱਕ ਗੱਲ ਹੋਰ ਸੁਣ ਕੇ ਜਿੰਨੇ ਕਟਨਾਮਾ ਵਾਪਰੀਆਂ ਨੇ ਹਵਾਈ ਜਹਾਜ਼ ਦੀ ਘਟਨਾ ਵਾਪਰੀ ਉਹਦੇ ਵਿੱਚ ਜਾਨ ਗਵਾਉਣ ਵਾਲਿਆਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ ਚੰਗੀ ਗੱਲ ਹੈ ਸ਼ਰਧਾਂਜਲੀ ਅਰਪਿਤ ਕਰਨਾ ਕੋਈ ਬੁਰੀ ਗੱਲ ਨਹੀਂ ਜੋ ਵੀ ਸਾਡੇ ਹੀ ਭੈਣ ਭਾਈ ਸੀ ਪਰ ਇਸ ਨੌਜਵਾਨ ਨੂੰ ਜਿਹਨੇ ਜਾਨ ਦੇਤੀ ਦੇਸ਼ ਦੇ ਵਾਸਤੇ ਇਹਨੂੰ ਸ਼ਰਧਾਂਜਲੀ ਤੱਕ ਵਿਧਾਨ ਸਭਾ ਦੇ ਅੰਦਰ ਅਰਪਿਤ ਨਹੀਂ ਕੀਤੀ ਗਈ ਇਹ ਹਾਲਾਤ ਨੇ ਤਾਂ ਅਸੀਂ ਜੇ ਇਹੋ ਜੇ ਦੇਸ਼ ਦੀ ਖਾਤਰ ਜਾਨ ਵਾਰਨ ਵਾਲਿਆਂ ਨੂੰ ਨਹੀਂ ਕਿਤੇ ਸੁਣਿਆ ਜਾ ਰਿਹਾ ਤਾਂ ਕੀ ਸੋਚਦੇ ਹੋ ਕਿ ਇਹ ਬੀਬੀ ਇਨਸਾਫ ਲਈ ਜਿਹੜੀ ਤੜਪਦੀ ਫਿਰਦੀ ਹੈ ਜਿਹਦਾ ਬਾਪ ਇਨਸਾਫ ਲਈ ਤੜਪਦਾ ਫਿਰਦਾ ਹੈ ਛੋਟਾ ਜਿਹਾ ਬੱਚਾ ਆਪਣੇ ਬਾਪ ਦੇ ਇਨਸਾਫ ਲਈ ਤੜਪਦਾ ਫਿਰਦਾ ਹੈ ਇਹ ਕੋਈ ਸੌਖਾ ਜਾਂ ਮਿਲ ਜੇਗਾ ਫਿਰ ਇਹ ਕਹਿੰਦੇ ਨੇ ਕਿ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ ਆ ਭਾਈ ਬਖਤੌਰ ਦੇ ਵਿੱਚ ਇੱਕ ਫੌਜੀ ਜਿਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਇਹਨਾਂ ਦੇ ਯੁੱਧ ਨਸ਼ਾ ਵਿਰੋਧ ਨੇ ਔਰ ਇਹ ਬੜਾ ਸਪਸ਼ਟ ਹੈ ਕਿ ਮੈਂ ਕਹੂੰਗਾ ਪੁਲਿਸ ਦੀ ਨਲਾਇਕੀ ਤੇ ਇਹ ਜਿਹੜੀਆਂ ਲੱਤਾਂ ਤੜਵਾਈਆਂ ਜਾ ਰਹੀਆਂ ਨੇ ਪੁਲਿਸ ਤੜਵਾ ਰਹੀ ਹੈ ਮੈਂ ਕਿਉਂ ਕਹਿ ਰਿਹਾ ਇਹ ਗੱਲ ਪਿੰਡਾਂ ਦੇ ਵਿੱਚ ਜਾਂਦੇ ਨੇ ਇਹਨਾਂ ਦੇ ਅਧਿਕਾਰੀ ਲੋਕਾਂ ਨੂੰ ਔਕਸਾਉਂਦੇ ਨੇ ਕਮੇਟੀਆਂ ਬਣਵਾਉਂਦੇ ਨੇ ਤੇ ਜਦੋਂ ਕਮੇਟੀ ਬਣ ਜਾਂਦੀ ਹੈ ਤਾਂ ਉਹਨੂੰ ਲੱਗਦਾ ਹੈ ਕਮੇਟੀ ਦੇ ਮੈਂਬਰਾਂ ਨੂੰ ਕਿ ਡੀਐਸਪੀ ਸਾਡੀ ਪਿੱਠ ਤੇ ਖੜਾ ਕੋਈ ਗੱਲ ਨਹੀਂ ਤੇ ਜਦੋਂ ਕਿਸੇ ਨਸ਼ਾ ਤਸਕਰ ਦਾ ਸੁਨੇਹਾ ਪੁਲਿਸ ਨੂੰ ਦਿੰਦੇ ਨੇ ਤੇ ਫਿਰ ਅਗਲੇ ਦਿਨ ਜੋ ਘਟਨਾ ਵਾਪਰਦੀ ਹੈ ਉਹ ਆ ਵਾਪਰਦੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ ਭਾਈ ਬਖਤੌਰ ਦੇ ਵਿੱਚ ਵਾਪਰੀ ਹੈ ਇਹ ਇਹਨਾਂ ਦਾ ਨਸ਼ਾ ਵਿਰੋਧ ਯੁੱਧ ਚੱਲ ਰਿਹਾ ਹੈ ਸੋ ਮੇਰਾ ਕਹਿਣ ਦਾ ਭਾਵੇਂ ਆ ਭਰਾਵੋ ਕਿ ਜਿਹੜੀ ਸਾਡੀ ਲੜਾਈ ਹੈ ਅੱਜ ਜ਼ਬਰ ਵਿਰੋਧੀ ਜੋ ਅਸੀਂ ਰੈਲੀ ਕੀਤੀ ਹੈ ਮੇਰੀ ਬੇਨਤੀ ਆ ਬਈ ਇਹਨੂੰ ਹੋਰ ਦਿਨੋਂ ਦਿਨ ਜ਼ਰਬਾ ਦੇਣ ਦੀ ਲੋੜ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਕੱਠ ਏਡੇ ਵੱਡੇ ਹੋਣੇ ਚਾਹੀਦੇ ਆ ਕਿ ਸਰਕਾਰ ਇਹ ਮਹਿਸੂਸ ਕਰਨ ਲਈ ਮਜਬੂਰ ਹੋ ਜੇ ਇਹ ਲੋਕ ਦਬਾਏ ਨਹੀਂ ਜਾ ਸਕਦੇ ਲੋਕਾਂ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ ਔਰ ਇਹ ਦੱਸ ਵੀ ਦੇਣਾ ਚਾਹੁੰਦੇ ਆ ਸਾਡੇ ਮੁੱਖ ਮੰਤਰੀ ਨੂੰ ਜਦੋਂ ਵੀ ਕਿਸੇ ਨੇ ਲੋਕਾਂ ਦੀ ਆਵਾਜ਼ ਦਬਾਉਣ ਦਾ ਯਤਨ ਕੀਤਾ ਕੋਸ਼ਿਸ਼ ਕੀਤੀ ਹੈ ਪੰਜਾਬ ਦਾ ਇਤਿਹਾਸ ਹੈ ਦੇਸ਼ ਦਾ ਇਤਿਹਾਸ ਹੈ ਕਿਸੇ ਜ਼ਾਬਰ ਨੇ ਲੋਕਾਂ ਨੂੰ 1919 ਮਹੀਨੇ ਜੇਲ੍ਹਾਂ ਚ ਰੱਖਿਆ ਲੇਕਿਨ ਲੋਕ ਪਿੱਛੇ ਨਹੀਂ ਹਟੇ ਇਸ ਖਿੱਤੇ ਦਾ ਇਤਿਹਾਸ ਹੈ ਕਿ ਇਹਨਾਂ ਲੋਕਾਂ ਨੂੰ ਕਾਲੇ ਪਾਣੀਆਂ ਦੀਆਂ ਸਜ਼ਾਾਂ ਮ ਦਿੱਤੀਆਂ ਗਈਆਂ ਲੋਕ ਪਿੱਛੇ ਨਹੀਂ ਹਟੇ ਜਿਨ੍ਹਾਂ ਨਾਲ ਲੜਾਈ ਸੀ ਕਾਲੇ ਪਾਣੀਆਂ ਦੀਆਂ ਸਜ਼ਾਾਂ ਭੋਗ ਲੀਆਂ ਫਾਸੀਆਂ ਦੇ ਰੱਸੇ ਚੁੰਮਲੇ ਲੇਕਿਨ ਉਹਨਾਂ ਨੂੰ ਦੇਸ਼ ਦੇ ਵਿੱਚੋਂ ਕੱਢ ਕੇ ਸਾਲਿਆ ਤੇ ਜਦੋਂ ਕਿਸੇ ਹੋਰ ਸਾਡੇ ਭਾਰਤ ਦੇ ਰਾਜਕਰਤਾ ਨੇ ਸਾਡੇ ਲੋਕਾਂ ਨੂੰ ਜੇਲ੍ਹ 'ਚ ਬੰਦ ਕਰਨ ਦੀ ਕੋਸ਼ਿਸ਼ ਕੀਤੀ ਝੱਲ ਲਿਆ ਜੇਲ੍ਹ 'ਚ ਜੇਲਾ ਕੱਟ ਲਿਆ 18 18 19 19 ਮਹੀਨੇ ਲੇਕਿਨ ਫਿਰ ਹੋਇਆ ਕਿ ਉਸ ਰਾਜ ਦੀਆਂ ਜੜਾਂ ਪੁੱਟੀਆਂ ਗਈਆਂ ਅੱਜ ਅਗਰ ਤੁਸੀਂ ਉਹਨਾਂ ਰਾਹਾਂ ਤੇ ਤੁਰਿਓ ਜਿਹੜੇ ਰਾਹਾਂ ਤੇ ਉਸ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਤੁਰੀ ਸੀ ਤੁਸੀਂ ਪ੍ਰੈਸ ਦਾ ਗਲਾ ਦਬਾਉਣ ਤਰਪੇ ਤੁਸੀਂ ਆਪਣੇ ਖਿਲਾਫ ਬੋਲਣ ਵਾਲਿਆਂ ਦਾ ਗਲਾ ਦਬਾਉਣ ਤਰਪੇ ਤੁਸੀਂ ਲੋਕਾਂ ਨੂੰ ਕੁੱਟਣ ਤਰਪੇ ਲੋਕਾਂ ਦੇ ਮੁਕੱਦਮੇ ਪਾਉਣ ਤਰਪੇ ਇਹ ਪਏ ਨੇ ਪਹਿਲਾਂ ਵੀ ਪਏ ਐ ਇਹ ਤਾਂ ਬਹੁਤ ਚਿਰ ਤੋਂ ਪੈਂਦੇ ਆ ਰਹੇ ਨੇ ਪਰ ਇਹ ਜ਼ਰੂਰ ਯਾਦ ਰੱਖਿਓ ਜਿਨ੍ਹਾਂ ਨੇ ਇਹ ਕੀਤਾ ਉਹ ਹੈ ਕਿੱਥੇ ਉਹ ਅੱਜ ਕਿੱਥੇ ਦਿਸਦੇ ਆ ਸੋ ਇਹ ਜਿਹੜਾ ਜ਼ੁਲਮ ਦੇ ਖਿਲਾਫ ਆਪਾਂ ਲੜਾਈ ਲੜ ਰਹੇ ਹਾਂ ਮੈਂ ਇੱਕ ਸਾਡਾ ਜਿਹੜਾ ਯੂਥ ਹੈ ਨੌਜਵਾਨ ਹੈ ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਇਸ ਗੱਲ ਲਈ ਧੰਨਵਾਦੀ ਆ ਮੈਂ ਦੱਸਣਾ ਚਾਹਣਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਜੀ ਨੂੰ ਯਾਦ ਕਰ ਜਿੱਦਾਂ ਲੋਕ ਖਨੌਰੀ ਬਾਰਡਰ ਤੇ ਬੈਠੇ ਸੀ ਉਸ ਦਿਨ ਕੇਂਦਰ ਵੀ ਚਾਹੁੰਦਾ ਸੀ ਕਿ ਕਿਸਾਨਾਂ ਨੂੰ ਉਠਾਓ ਸੁਪਰੀਮ ਕੋਰਟ ਨੂੰ ਵੀ ਵਰਤਿਆ ਗਿਆ ਸੁਪਰੀਮ ਕੋਰਟ ਦੇ ਵੀ ਮੋਢੇ ਤੇ ਰੱਖ ਕੇ ਵਰਤਿਆ ਗਿਆ ਹਥਿਆਰ ਕਿ ਕਿਸਾਨਾਂ ਨੂੰ ਉਠਾਓ ਪਰ ਭਗਵੰਤ ਮਾਨ ਉਸ ਵੇਲੇ ਤੇਰਾ ਡੀਜੀਪੀ ਇਹ ਕਹਿੰਦਾ ਸੀ ਕਿ ਇੰਨਾ ਹਾਲਾਤਾਂ ਦੇ ਵਿੱਚ ਕਿਸਾਨ ਉੱਥੋਂ ਉਠਾਉਣੇ ਸੌਖੇ ਨਹੀਂ ਉਸ ਵੇਲੇ ਤੂੰ ਵੀ ਇਹ ਕਿਹਾ ਮੁੱਖ ਮੰਤਰੀ ਜੀ ਯੋਗ ਮੇਰੇ ਕਿਸਾਨ ਨੇ ਜਿਹੜੇ ਉੱਥੇ ਬੈਠੇ ਨੇ ਉਹ ਕਿਸਾਨ ਮੇਰੇ ਨੇ ਉਹਨਾਂ ਦੀ ਲੜਾਈ ਕੇਂਦਰ ਨਾਲ ਹੈ ਮੇਰੇ ਨਾਲ ਉਹਨਾਂ ਦਾ ਰੌਲਾ ਕੋਈ ਨਹੀਂ ਮੈਂ ਕਿਉਂ ਚੱਕਾਂ ਮੈਨੂੰ ਕਹਿੰਦੇ ਆ ਏਅਰਬਸ ਲੈ ਲਾ ਡੱਲੇ ਵਾਲ ਨੂੰ ਚੱਕ ਲਿਆ ਮੈਂ ਕਿਉਂ ਚੱਕਾਂ ਇਹ ਉਹਨਾਂ ਦੀ ਪ੍ਰੈਸ ਕਾਨਫਰੰਸ ਪਈ ਹੋਏਗੀ ਮੇਰਾ ਖਿਆਲ ਆ ਬਹੁਤ ਸਾਰੇ ਚੈਨਲਾਂ ਤੇ ਇਹ ਕੀਆ ਤੇ ਅੱਜ ਅੱਜ ਜਦੋਂ ਉਹਦੇ ਤੋਂ ਲੋਕ ਸਵਾਲ ਪੁੱਛਦੇ ਐ ਹੁਣ ਮੇਰਾ ਕਹਿਣ ਦਾ ਮਤਲਬ ਸਮਝ ਲਿਓ ਕਿ ਸਤਾ ਧਾਰੀ ਸਾਰੇ ਇੱਕੋ ਜਿਹੇ ਐ ਅੱਜ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਸਵਾਲ ਪੁੱਛਣਾ ਸ਼ੁਰੂ ਕਰਤੇ ਕਹਤਾ ਕਿ ਜੋ ਤੂੰ ਸਾਡੇ ਨਾਲ ਕੀਤਾ ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਠੋਕਮਾ ਜਵਾਬ ਲੋਕਾਂ ਨੇ ਦਿੱਤਾ ਕਿਸਾਨ ਜਮਾਤ ਨੇ ਦਿੱਤਾ ਤਾਂ ਉਸ ਵੇਲੇ ਕਹਿੰਦਾ ਇਹ ਤਾਂ ਕਿਸਾਨ ਹੀ ਨਹੀਂ ਹੈ ਇਹਨਾਂ ਨੂੰ ਪੁੱਛੋ ਬਈ ਕਦੇ ਇਹਨਾਂ ਦਾ ਆਖੀਰਲੇ ਸਮੇਂ ਤੇ ਕਦੋਂ ਖੇਤ ਗਏ ਸੀ ਮੈਂ ਪੁੱਛਣਾ ਚਾਹਣਾ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਤੁਸੀਂ ਮੁੱਖ ਮੰਤਰੀ ਹੋ ਬਹੁਤ ਲੰਬੇ ਸਮੇਂ ਤੋਂ ਤੁਸੀਂ ਖੜਾ ਨਹੀਂ ਹੋ ਝਟਕ ਲਿਆਂਦੇ ਲੰਬੇ ਸਮੇਂ ਤੋਂ ਹਰ ਇੱਕ ਵਰਗ ਦੇ ਲੋਕਾਂ ਨੂੰ ਤੁਸੀਂ ਆਪਦੀਆਂ ਸਿਕਟਾਂ ਦੇ ਰਾਹੀਂ ਟਾਰਗੇਟ ਕਰਦੇ ਰਹੇ ਹੋ ਲੋਕਾਂ ਨੂੰ ਮੈਸੇਜ ਦਿੰਦੇ ਰਹੇ ਹੋ ਤੁਹਾਡੇ ਕੋਲ ਐਕਸਪੀਰੀਅੰਸ ਹੈ ਗਰਮਨ ਨੂੰ ਇੱਕ ਗੱਲ ਦਾ ਜਵਾਬ ਦੇਵੇ ਸਾਡਾ ਮੁੱਖ ਮੰਤਰੀ ਕੀ ਤੂੰ ਬਹੁਤ ਵਾਰੀ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਆ ਮੈਂ ਜੱਟ ਦਾ ਪੁੱਤ ਆ ਮੈਂ ਪਿੰਡਾਂ ਚੋਂ ਆਇਆ ਤੇ ਮੈਂ ਪੁੱਛਣਾ ਚਾਹਣਾ ਸਾਡੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਜੀ ਅਸੀਂ ਤੇਰੇ ਤੋਂ ਮੀਟਿੰਗ ਦੇ ਵਿੱਚ ਇੱਕ ਸਵਾਲ ਕੀਤਾ ਸੀ ਅਸੀਂ ਇਹ ਕਿਹਾ ਸੀਗਾ ਕਿ ਜਿਹੜੇ ਸਾਡੇ ਕਿਸਾਨ ਐ ਇਹਨਾਂ ਨੂੰ ਫਸਲ ਦੇ ਰੇਟ ਦੇ ਵਿੱਚ ਘਾਟਾ ਪੈ ਰਿਹਾ ਮੁੱਖ ਮੰਤਰੀ ਜੀ ਤੇ ਤੇਰਾ ਅੱਗੋ ਜਵਾਬ ਏ ਸੀ ਕਿ ਜੇ ਘਾਟਾ ਪੈ ਰਿਹਾ ਤਾਂ ਕਿਸਾਨ ਠੇਕੇ ਤੇ ਜ਼ਮੀਨਾਂ ਕਿਉਂ ਲੈਂਦੇ ਆ ਇਹਦਾ ਮਤਲਬ ਤੂੰ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਹੀ ਬੈਠ ਗਿਆ ਤੇ ਤੂੰ ਅਵੇਂ ਗੱਲਾਂ ਹੀ ਕਰਦਾ ਵੀ ਮੈਂ ਕਿਸਾਨ ਦਾ ਪੁੱਤ ਆ ਤੈਨੂੰ ਨਹੀਂ ਪਤਾ ਕਿ ਕਿਸਾਨਾਂ ਦੇ ਗਲ ਦੇ ਵਿੱਚ ਕਰਜ਼ੇ ਦੀ ਜਿਹੜੀ ਫਾਹੀ ਪਈ ਐ ਇਹ ਹੋਰ ਟਾਈਟ ਹੁੰਦੀ ਆ ਜਦੋਂ ਮਜਬੂਰ ਨੇ ਇਹਨਾਂ ਨੂੰ ਆਪਣੀ ਲਿਮਟ ਕਮਾਉਣ ਲਈ ਆਰਤੀਏ ਦਾ ਚੱਕਰ ਘਮਾਉਣ ਲਈ ਜ਼ਮੀਨ ਠੇਕੇ ਤੇ ਲੈਣੀ ਪੈਂਦੀ ਆ ਭਾਵੇਂ ਜਿੰਨੀ ਮਰਜ਼ੀ ਮਹਿੰਗੀ ਹੋ ਜਾਈ। ਇਹ ਤੈਨੂੰ ਦੱਸ ਕੇ ਆਏ ਸੀ। ਫਿਰ ਤੈਨੂੰ ਇੱਕ ਪੁੱਛੀ ਸੀ ਗੱਲ ਕਿ ਸਾਨੂੰ ਦੱਸ ਕਿ ਇੱਕ ਕੁਇੰਟਲ ਕਣਕ ਪੈਦਾ ਕਰਨ ਤੇ ਖਰਚਾ ਕਿੰਨਾ ਆਉਂਦਾ ਤੂੰ ਮੁੱਖ ਮੰਤਰੀ ਐ। ਇਹ ਤੇਰੇ ਕੋਲ ਅੰਕੜੇ ਹੋਣੇ ਚਾਹੀਦੇ ਤੈਨੂੰ ਪਤਾ ਹੋਣਾ ਚਾਹੀਦਾ। ਤੈਨੂੰ ਪੁੱਛਿਆ ਸੀ ਕਿ ਇੱਕ ਕੁਇੰਟਲ ਝੋਨੇ ਦੇ ਖਰਚ ਕਿੰਨਾ ਆਉਂਦਾ? ਤੇitho ਦੱਸਿਆ ਨਹੀਂ ਗਿਆ। ਤੇ ਫਿਰ ਤੂੰ ਸਾਨੂੰ ਇਹ ਕਿਹਾ ਸੀ ਕਿ 17 ਨਵੰਬਰ 2022 ਨੂੰ ਕਿਉਂਕਿ 22 ਚ ਹੀ ਸਰਕਾਰ ਬਣੀ ਸੀ ਇਹਦੀ 17 ਨਵੰਬਰ 2022 ਨੂੰ ਆਪਾਂ ਇੱਕ ਮੀਟਿੰਗ ਕਰਾਂਗੇ ਜਿਹਦੇ ਤੇ ਚਰਚਾ ਕਰਾਂਗੇ ਬੈਠ ਕੇ ਕਿ ਕਾਸਟ ਆਫ ਪ੍ਰੋਡਕਸ਼ਨ ਕਿਸਾਨ ਦੀ ਕੀ ਹੈ ਉਹ ਨਹੀਂ ਤੇਰੇ ਤੂੰ ਅੱਜ ਚਿੱਕਰ ਕਿਸਾਨਾਂ ਦੇ ਸਾਹਮਣੇ ਅੱਖਾਂ ਚੱਖਾਂ ਪਾ ਕੇ ਝਾਕਣ ਦੀ ਹਿੰਮਤ ਨਹੀਂ ਪਈ ਸੋ ਇਹ ਤੇਰਾ ਚਿਹਰਾ ਹੈ ਜਿੰਨਾ ਕਿ ਤੂੰ ਕਹਿ ਰਿਹਾ ਔਰ ਅਸੀਂ ਦੱਸ ਦਿਆਂ ਕਿ ਅਸੀਂ ਕਿਸਾਨ ਹਾਂ ਕਿ ਨਹੀਂ ਹਾਂ ਬਾਕੀ ਮੇਰੀ ਬੇਨਤੀ ਆ ਮੇਰੇ ਦੋਸਤੋ ਬਾਰ ਬਾਰ ਗੱਲ ਚੱਲੀ ਹੈ ਵਕਤ ਬਹੁਤ ਮਾੜਾ ਹੈ ਲੰਬੀ ਚਰਚਾ ਬਹੁਤ ਚਿਰ ਤੋਂ ਤੁਸੀਂ ਸਾਰੇ ਬੈਠੇ ਹੋ ਲੰਬਾ ਸਮਾਂ ਗੱਲਬਾਤ ਕਰਨ ਦੀ ਨਹੀਂ ਲੋੜ ਕਿਉਂਕਿ ਬਹੁਤ ਬਲਾਰਿਆਂ ਨੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖਤੀਆਂ ਮੈਂ ਇੱਕ ਗੱਲ ਕਹੂੰਗਾ ਲਾਸਟ ਤੇ ਜ਼ਮੀਨ ਆ ਜਿਹੜੀ ਜਦੋਂ ਵੀ ਕਿਸੇ ਕਿਸਾਨ ਨੂੰ ਪੁੱਛੀਦਾ ਵੀ ਜ਼ਮੀਨ ਦਾ ਰੇਟ ਕੀ ਹੈ ਕੋਈ ਕਹਿੰਦਾ ਜੀ 30 ਲੱਖ ਹੈ ਕੋਈ ਕਹਿੰਦਾ ਜੀ 40 ਲੱਖ ਹੈ ਕੋਈ ਕਹਿੰਦਾ 50 ਲੱਖ ਹੈ ਕੋਈ ਕਹਿੰਦਾ 1 ਕਰੋੜ ਹੈ ਕੋਈ ਕਹਿੰਦਾ 1.5 ਕਰੋੜ ਹੈ ਪਿਆਰੇ ਮਿੱਤਰੋ ਜ਼ਮੀਨ ਦਾ ਰੇਟ ਕਰੋੜਾਂ ਚ ਨਹੀਂ ਹੈ ਜ਼ਮੀਨ ਦਾ ਰੇਟ ਹੈ ਤੁਹਾਡੇ ਘਰੇ ਜੰਮੀ ਧੀ ਦੀ ਇੱਜ਼ਤ ਕਾ ਜ਼ਮੀਨ ਦਾ ਰੇਟ ਹੈ ਤੁਹਾਡੇ ਘਰੇ ਤੁਹਾਡੀ ਇੱਜ਼ਤ ਬਣ ਕੇ ਆਈ ਤੁਹਾਡੀ ਨੋਹ ਦੀ ਇੱਜ਼ਤ ਉਹ ਜ਼ਮੀਨ ਦੀ ਕੀਮਤ ਆ ਦੋਸਤੋ ਅਗਰ ਅਵੇਸਲੇ ਹੋ ਗਏ ਆ ਕੀਮਤ ਜਿਹੜੀ ਤੁਸੀਂ ਕਰੋੜਾਂ ਦੀ ਗੱਲ ਕਰਦੇ ਹੋ ਇਹ ਲੈ ਗਏ ਤੇ ਜਮੀਨਾ ਛੱਡ ਬੈਠੇ ਪਿਆਰੇ ਦੋਸਤੋ ਮਾਫ ਕਰਨਾ ਅਧੋ ਤਿੰਨ ਦਿਨ ਪਹਿਲਾਂ ਦਿੱਲੀ ਦੇ ਅੰਦਰ ਕਿਸੇ ਇੱਕ ਸੀਨੀਅਰ ਅਧਿਕਾਰੀ ਨਾਲ ਅਸੀਂ ਗਏ ਸੀ ਉਹਨੂੰ ਦੇਣ ਵਾਸਤੇ ਆਪਣਾ ਪ੍ਰੋਗਰਾਮ ਆ ਰਿਹਾ ਹੈ 25 ਅਗਸਤ ਦਾ ਦਿੱਲੀ ਦੇ ਅੰਦਰ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਉਹਦੇ ਲਈ ਅਸੀਂ ਉਹਨੂੰ ਇੱਕ ਲੈਟਰ ਦੇਣ ਗਏ ਤੇ ਅਧਿਕਾਰੀ ਮੰਨਿਆ ਪਿਆਰਿਓ ਅਧਿਕਾਰੀ ਮੰਨਿਆ ਸੀਨੀਅਰ ਅਧਿਕਾਰੀ ਉਹਨੇ ਕਿਹਾ ਕਿ ਸਰਕਾਰ ਦੀ ਪਾਲਿਸੀ ਕਹਿੰਦਾ ਮੈਂ ਵਰਤੀ ਧਾਰੀ ਆ ਮੈਂ ਬੋਲ ਨਹੀਂ ਸਕਦਾ ਲੇਕਿਨ ਸਰਕਾਰ ਦੀ ਪਾਲਿਸੀ ਇਹ ਹੈ ਕਿ ਕਿਸਾਨ ਨੂੰ ਮਜ਼ਦੂਰ ਦੇ ਵਿੱਚ ਕਨਵਰਟ ਕਰਨਾ ਹੈ ਔਰ ਕਾਰਪੋਰੇਟ ਧਿਰਾਂ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਾਉਣਾ ਹੈ ਬਸ ਆ ਸਮਝ ਲਿਓ ਅਗਰ ਜ਼ਮੀਂਦਾਰ لالਚ ਕਰਕੇ ਪੈਸੇ ਦਾ ਲਾਲਚ ਕਰਕੇ ਜ਼ਮੀਨ ਦੇਤੀ ਤਾਂ ਫਿਰ ਸੋਚੋ ਮਜ਼ਦੂਰਾਂ ਦੀ ਗਿਣਤੀ ਕਿੰਨੀ ਵਧੇਗੀ ਤੇ ਮਜ਼ਦੂਰੀ ਦਾ ਰੇਟ ਕਿੰਨਾ ਡਾਊਨ ਜਾਏਗਾ ਤਾਂ ਫਿਰ ਇੱਕ ਆਦਮੀ ਖੇਤ ਦੇ ਵਿੱਚ ਕੰਮ ਕਰਕੇ ਕਿਸੇ ਦੀ ਫੈਕਟਰੀ 'ਚ ਕੰਮ ਕਰਕੇ ਆਪਣੇ ਬਜ਼ੁਰਗ ਦਾ ਇਲਾਜ ਨਹੀਂ ਕਰਾ ਪਾਏਗਾ ਬੱਚਿਆਂ ਦੀ ਫੀਸ ਨਹੀਂ ਭਰ ਪਾਏਗਾ ਘਰ ਦੇ ਵਿੱਚ ਬੈਠੀ ਨੌਜਵਾਨ ਬੇਟੀ ਦਾ ਤਨ ਟਕਣ ਲਈ ਕਪੜਾ ਨਹੀਂ ਲਿਆ ਕੇ ਦੇ ਸਕੇਗਾ ਉਸ ਵੇਲੇ ਸਾਡੀ ਬੇਟੀ ਨੂੰ ਸਾਡੀ ਨੋ ਨੂੰ ਕਿਸੇ ਫੈਕਟਰੀ ਕਿਸੇ ਇੰਡਸਟਰੀ ਦੇ ਵਿੱਚ ਕੰਮ ਕਰਨ ਜਾਣਾ ਪਏਗਾ ਉੱਥੋਂ ਇੱਜ਼ਤਾਂ ਵਾਪਸ ਨਹੀਂ ਦੇ ਸਰਦਾਰੋਂ ਮਿਲਣੀਆਂ ਡਰਦੇ ਹੋ ਜੇਲਾਂ ਤੋਂ ਮੈਨੂੰ ਪਤਾ ਇਸ ਗੱਲ ਦਾ ਜਦੋਂ ਜੇਲ੍ਹ ਦੀ ਗੱਲ ਆਉਂਦੀ ਹੈ ਨਾ ਅਸੀਂ 5000 ਦਾ ਇਕੱਠ ਕਰ ਲੈਂਦੇ ਆ ਜੇਲ੍ਹ ਦੀ ਗੱਲ ਆਉਂਦੀ ਹੈ 5000 ਚੋਂ 1000 ਰਹਿ ਜਾਂਦਾ ਪਿਆਰੇ ਦੋਸਤੋ ਕੱਲ ਨੂੰ ਤੁਹਾਡੀ ਧੀ ਦੀ ਬਾਹ ਨੂੰ ਕੋ ਹੱਥ ਪਾ ਕੇ ਖਿੱਚ ਕੇ ਲੈ ਜੇ ਫੇ ਡਰਦੇ ਰਹੋਗੇ ਫਿਰ ਇਹੀ ਸੋਚੀ ਜਾਓਗੇ ਕਿ ਜੇਲ੍ਹ ਨਹੀਂ ਜਾਣਾ ਇੱਜ਼ਤ ਲੁੱਟੀ ਦੀ ਤਾਂ ਲੁੱਟੀ ਜਾਵੇ ਇਹ ਠੀਕ ਲੱਗਦੀ ਆ ਗੱਲ ਇਸ ਕਰਕੇ ਜੇਲਾ ਜਦੋਂ ਜ਼ਬਰ ਕਰਨ ਵਾਲੇ ਲੋਕ ਸਤਾ ਤੇ ਆ ਜਾਣ ਉਦੋਂ ਜੇਲਾਂ ਘਰ ਬਣਾਉਣੀਆਂ ਪੈਣਗੀਆਂ ਪਿਆਰਿਓ ਜੇਲਾਂ ਲਈ ਤਿਆਰੀ ਕਰਨੀ ਪਵੇਗੀ ਤਿਆਰੀ ਕਰੋ ਇਸ ਗੱਲ ਦੀ ਅੰਦੋਲਨ ਨੂੰ ਵੱਡਾ ਲੜਨਾ ਹੈ ਆਪਾਂ ਦੇਖੋ ਸਾਡੇ ਗੁਰੂ ਤੇ ਹਮਲਾ ਹੋਇਆ ਆਪਾਂ ਕਿਹਾ ਸਿੱਖਨੌਰੀ ਚ ਬੈਠ ਕੇ ਕਿ ਅਗਰ ਜਿਉਂਦੇ ਆ ਗਏ ਤਾਂ ਵਿਡਾਲਾ ਸਭ ਸਾਥ ਦੇਾਂਗੇ ਮੋਢੇ ਨਾਲ ਮੋਢਾ ਲਾ ਕੇ ਇਸ ਲੜਾਈ ਨੂੰ ਲੜਾਂਗੇ ਉਦੇ ਵਾਸਤੇ ਅਸੀਂ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਸਰਕਾਰ ਨੂੰ ਅੱਜ ਦੀ ਸਟੇਜ ਤੋਂ ਵੀ ਇਹ ਵਾਰਨਿੰਗ ਦਿੰਨੇ ਆ ਕਿ ਜਿਨ੍ਹਾਂ ਲੋਕਾਂ ਨੇ 328 ਸਰੂਪ ਗਾਇਬ ਕੀਤੇ ਨੇ ਤੇ ਜਿਨ੍ਹਾਂ ਨੇ ਉਹਨਾਂ ਨੂੰ ਗਾਇਬ ਕਰਨ ਦੇ ਵਿੱਚ ਸ਼ੈਲਟਰ ਦਿੱਤੀ ਹੈ ਉਹਨਾਂ ਸਾਰੇ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰੇ ਸਰਕਾਰ ਅਗਰ ਨਹੀਂ ਕਰਨਗੇ ਤਾਂ 15 ਦਿਨ ਬਾਅਦ ਇੱਕ ਮੀਟਿੰਗ ਫੇਰ ਕਰਾਂਗੇ ਉੱਥੇ ਬੈਠ ਕੇ ਇਕੱਠ ਕਰਾਂਗੇ ਉਸ ਤੋਂ ਬਾਅਦ ਫਿਰ ਵੱਡਾ ਪ੍ਰੋਗਰਾਮ ਦੇਵਾਂਗੇ ਮੇਰੇ ਦੋਸਤੋ ਇਹ ਸਾਡੇ ਗੁਰੂ ਦਾ ਮਸਲਾ ਹੈ ਔਰ ਜਿਹੜੀ ਅਸੀਂ 25 ਅਗਸਤ ਦਾ ਪ੍ਰੋਗਰਾਮ ਦਿੱਤਾ ਐਸਕੇਮ ਨਾਨ ਪੋਲੀਟੀਕਲ ਦੀ ਬੰਗਲੌਰ ਦੇ ਅੰਦਰ ਹੋਈ ਮੀਟਿੰਗ ਦੇ ਵਿੱਚੋਂ ਉਹ ਇਹ ਪ੍ਰੋਗਰਾਮ ਹੈ ਕਿ ਜਿਸ ਤਰੀਕੇ ਦੇ ਨਾਲ ਭਾਰਤ